PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਪੰਜਾਬ ਪੁਲਿਸ ਕਿਸ ਤਰੀਕੇ ਦੇ ਨਾਲ ਆਪਣੇ ਆਪਰੇਸ਼ਨਸ ਕਰਦੀ ਹੈ, ਕਿਸ ਤਰੀਕੇ ਦੇ ਨਾਲ ਬਦਮਾਸ਼ਾਂ ਨੂੰ ਕਾਬੂ ਕਰਦੀ ਹੈ, ਇਹਦੇ ਬਾਰੇ ਤੁਸੀਂ ਕਈ ਗੱਲਾਂ ਸੁਣੀਆਂ ਹੋਣਗੀਆਂ, ਪਰ ਹੁਣ ਅਸੀਂ ਤੁਹਾਨੂੰ ਇੱਕ ਪੰਜਾਬ ਪੁਲਿਸ ਦਾ ਲਾਈਵ ਆਪਰੇਸ਼ਨ ਦਿਖਾਉਂਦੇ ਹਾਂ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਕੁਝ ਬਦਮਾਸ਼ਾਂ ਨੂੰ ਕਾਬੂ ਕੀਤਾ ਹੈ। ਦਰਅਸਲ ਇਹ ਲੋਕ banur ਨੇੜਿਓਂ ਇੱਕ ਨਾਕੇ ਤੋਂ ਲੰਘ ਰਹੇ ਸੀ, ਪੁਲਿਸ ਨੂੰ ਚਕਮਾ ਦੇ ਕੇ ਆਪਣੀ ਕਾਰ ਭਜਾ ਲਈ, ਕਿਉਂਕਿ ਪੁਲਿਸ ਨੂੰ ਪਹਿਲਾਂ ਹੀ ਸ਼ੱਕ ਪੈ ਗਿਆ ਸੀ ਕਿ ਲੱਗਦਾ ਕੋਈ ਨਾ ਕੋਈ ਇਹ ਵਾਰਦਾਤ ਕਰਕੇ ਆਏ ਹੋ ਸਕਦੇ ਨੇ ਜਾਂ ਕੋਈ ਵਾਰਦਾਤ ਕਰਨ ਜਾ ਸਕਦੇ ਨੇ ਜਾਂ ਫਿਰ ਇਹਨਾਂ ਕੋਲ ਕੋਈ ਐਸਾ ਸਮਾਨ ਬਰਾਮਦ ਕੀਤਾ ਜਾ ਸਕਦਾ ਹੈ ਜੋ ਕਿ ਇਲੀਗਲ ਹੋਵੇ। ਤਾਂ ਪੁਲਿਸ ਨੇ ਨਾਲ ਦੀ ਨਾਲ ਆਪਣੀਆਂ ਗੱਡੀਆਂ ਵੀ ਇਹਨਾਂ ਦੇ ਪਿੱਛੇ ਲਗਾ ਲਈਆਂ, ਸਰਕਾਰੀ ਵੀ ਔਰ ਪ੍ਰਾਈਵੇਟ ਵੀ। ਕਾਫੀ ਦੂਰ ਤੱਕ ਪੰਜਾਬ ਪੁਲਿਸ ਇਹਨਾਂ ਦਾ ਪਿੱਛਾ ਕਰਦੀ ਗਈ ਔਰ ਜਿਸ ਤਰੀਕੇ ਦੇ ਨਾਲ ਤਸਵੀਰਾਂ ਵੀ ਕੁਝ ਸਾਹਮਣੇ ਆਈਆਂ ਨੇ ਕਿ ਪੰਜਾਬ ਪੁਲਿਸ ਆਪਣੀਆਂ ਗੱਡੀਆਂ ਦੇ ਵਿੱਚ ਇਹਨਾਂ ਬਦਮਾਸ਼ਾਂ ਦੀ ਗੱਡੀ ਦਾ ਪਿੱਛਾ ਕਰ ਰਹੀ ਹੈ, ਲੇਕਿਨ ਕੁਝ ਹੀ ਸਮੇਂ ਦੇ ਵਿੱਚ ਇਹਨਾਂ ਬਦਮਾਸ਼ਾਂ ਨੂੰ ਪਤਾ ਚੱਲ ਗਿਆ ਸੀ ਕਿ ਸਾਡਾ ਬਚਣਾ ਮੁਸ਼ਕਿਲ ਹੀ ਨਹੀਂ ਬਲਕਿ ਨਾਮੁਮਕਿਨ ਹੈ। ਔਰ ਕਿਉਂਕਿ ਕਹਿੰਦੇ ਵੀ ਨੇ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ, ਉਹ ਤੁਹਾਨੂੰ ਕਿਸੇ ਵੀ ਪਤਾਲ ਦੇ ਵਿੱਚ ਜੇਕਰ ਤੁਸੀਂ ਲੁਕੇ ਹੋਏ ਉੱਥੋਂ ਵੀ ਕੱਢ ਲਿਆਣਗੇ। ਇਹ ਤਾਂ ਫੇਰ ਪੰਜਾਬ ਪੁਲਿਸ ਦੇ ਅੱਗੇ ਅੱਗੇ ਚੂਹੇ ਔਰ ਬਿੱਲੀ ਦਾ ਦੌੜ ਲਗਾ ਰਹੇ ਸੀ। ਤੇ ਹੁਣ ਕੀ ਕੀਤਾ ਪੰਜਾਬ ਪੁਲਿਸ ਨੇ, ਜਦ ਇਹਨਾਂ ਦੇ ਪਿੱਛੇ ਆਪਣੀ ਗੱਡੀ ਲਗਾਈ ਤਾਂ ਇਹਨਾਂ ਨੇ ਖੇਤਾਂ ਦੇ ਵਿੱਚ ਆਪਣੀ ਗੱਡੀ ਵਾੜ ਲਈ। ਤਾਂ ਪੰਜਾਬ ਪੁਲਿਸ ਦੇ ਜਵਾਨਾਂ ਨੇ ਵੀ ਆਪਣੀਆਂ ਜਿਹੜੀਆਂ ਗੱਡੀਆਂ ਸੀ ਪਿੱਛਾ ਕਰਦੇ ਹੋਏ ਖੇਤਾਂ 'ਚ ਵਾੜ ਲਈਆਂ, ਕਿਉਂਕਿ ਅੱਗੇ ਨਾਲਾ ਆ ਗਿਆ ਸੀ। ਫਿਰ ਉਸ ਤੋਂ ਬਾਅਦ ਇਹ ਬਦਮਾਸ਼ ਨਿਕਲ ਕੇ ਪੈਦਲ ਹੀ ਦੌੜਨ ਲੱਗੇ, ਤਾਂ ਪੰਜਾਬ ਪੁਲਿਸ ਨੇ ਵੀ ਖੇਤਾਂ ਦੇ ਵਿੱਚ ਭੱਜ ਕੇ ਇਹਨਾਂ ਦਾ ਪਿੱਛਾ ਕੀਤਾ ਤੇ ਜਦੋਂ ਬਦਮਾਸ਼ ਥੱਕ ਗਏ, ਪੂਰੇ ਤਰੀਕੇ ਨਾਲ ਸਾਹੋ ਸਾਹੀ ਹੋ ਗਏ, ਉਹਨਾਂ ਨੂੰ ਸਾਹ ਨਾ ਆਵੇ ਤੇ ਡਿੱਗ ਪਏ, ਲੱਤਾਂ ਲੜਖੜਾਉਣ ਲੱਗ ਗਈਆਂ, ਤੇ ਫਿਰ ਪੁਲਿਸ ਨੇ ਇਹਨਾਂ ਦਾ ਪਿੱਛਾ ਕਰਕੇ ਆਖਿਰਕਾਰ ਇਹਨਾਂ ਨੂੰ ਕਾਬੂ ਕਰ ਲਿਆ। ਔਰ ਦੇਖੋ ਕਿਵੇਂ ਇਹਨਾਂ ਦੀ ਧੌਣ ਨੱਪ ਲਈ ਹੈ, ਧੌਣ ਤੋਂ ਫੜ ਕੇ ਫਿਰ ਇਹਨਾਂ ਨੂੰ ਬਾਹਰ ਲਿਆਂਦਾ ਗਿਆ ਔਰ ਸਾਫ਼ ਕਹਿ ਦਿੱਤਾ ਗਿਆ ਕਿ ਹੁਣ ਹਿੱਲਿਓ ਨਾ, ਇੱਥੇ ਬੈਠ ਜਾਓ, ਕਿਉਂਕਿ ਜੇਕਰ ਤੁਸੀਂ ਬਦਮਾਸ਼ ਹੋ ਤੇ ਅਸੀਂ ਕਾਨੂੰਨ ਦੇ ਰਖਵਾਲੇ ਹਾਂ, ਤੁਹਾਡੀ ਬਦਮਾਸ਼ੀ ਇੱਥੇ ਨਹੀਂ ਚੱਲਣੀ। ਔਰ ਪੁਲਿਸ ਨੇ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਕਾਬੂ ਕੀਤਾ ਹੈ, ਆ ਦੇਖੋ, ਇਹਨਾਂ ਨੂੰ ਗੁਲਾਮਿਆਂ ਤੋਂ ਫੜ ਕੇ ਪੰਜਾਬ ਪੁਲਿਸ ਭੱਜਦਿਆਂ ਨੂੰ ਵਾਪਸ ਲੈ ਕੇ ਆਈ ਹੈ, ਖੁੱਲੀ ਥਾਂ ਤੇ ਬਿਠਾਇਆ, ਇਹਨਾਂ ਨੂੰ ਕਾਬੂ ਕੀਤਾ। ਉਸ ਤੋਂ ਬਾਅਦ ਪੰਜਾਬ ਪੁਲਿਸ ਆਪਣੀਆਂ ਗੱਡੀਆਂ ਦੇ ਵਿੱਚ ਇਹਨਾਂ ਨੂੰ ਬਿਠਾ ਰਹੀ ਹੈ। ਔਰ ਉਸ ਤੋਂ ਬਾਅਦ ਜਦ ਇਹਨਾਂ ਦੀ ਪੁਲਿਸ ਨੇ ਚੈਕਿੰਗ ਕੀਤੀ, ਇਹਨਾਂ ਦੀ ਗੱਡੀ ਦੀ ਚੈਕਿੰਗ ਕੀਤੀ, ਤਾਂ ਇਹਨਾਂ ਦੇ ਕੋਲੋਂ ਇੱਕ weaponrecover ਹੋਇਆ। ਆ ਦੋ ਤਸਵੀਰਾਂ ਵੀ ਤੁਸੀਂ ਦੇਖ ਲਿਓ। ਪਹਿਲੀ ਤਸਵੀਰ ਉਹ ਹੈ ਜਦੋਂ ਪੰਜਾਬ ਪੁਲਿਸ ਇਹਨਾਂ ਦਾ ਪਿੱਛਾ ਕਰ ਰਹੀ ਹੈ, ਸੀਸੀਟੀਵੀ ਤਸਵੀਰਾਂ ਵੀ ਦਿਖ ਰਹੀਆਂ ਨੇ, ਬੜੀ ਤੇਜ਼ੀ ਦੇ ਨਾਲ ਦੇਖੋ ਗੱਡੀ ਨਿਕਲੀ ਹੈ ਪੁਲਿਸ ਦੀ, ਇਸ ਤੋਂ ਪਹਿਲਾਂ ਬਦਮਾਸ਼ਾਂ ਦੀ ਗੱਡੀ ਨਿਕਲੀ ਸੀ। ਔਰ ਦੂਸਰੀ ਤਸਵੀਰ ਆ ਦੇਖੋ, ਇੱਕ ਪ੍ਰਾਈਵੇਟ ਗੱਡੀ ਦੇ ਵਿੱਚ ਵੀ ਪੁਲਿਸ ਹੈ। ਔਰ ਦੂਸਰੀ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ ਉਹਦੇ ਵਿੱਚ ਇਹ ਬਦਮਾਸ਼ ਬੈਠੇ ਨੇ, ਤਿੰਨ ਬਦਮਾਸ਼ਾਂ ਨੂੰ ਫੜਿਆ, HR number ਦੀ, ਹਰਿਆਣਾ ਨੰਬਰ ਦੀ ਗੱਡੀ ਹੈ। ਔਰ ਕਿਵੇਂ ਇੱਕ ਇੱਕ ਜਵਾਨ ਦੋ ਦੋ ਬਦਮਾਸ਼ਾਂ ਨੂੰ ਗੁਲਾਮਿਆਂ ਤੋਂ ਫੜ ਕੇ ਵਾਪਸ ਲੈ ਕੇ ਆ ਰਿਹਾ ਹੈ ਔਰ ਇਹਨਾਂ ਨੂੰ ਫਿਰ ਭੁੰਜੇ ਬਿਠਾ ਦਿੱਤਾ ਗਿਆ ਖੇਤਾਂ ਦੇ ਵਿੱਚ, ਕਿਹਾ ਕਿ ਹਿੱਲਿਓ ਨਾ, ਭੱਜਿਓ ਨਾ। ਫਿਰ ਆਖਿਰਕਾਰ ਇਹਨਾਂ ਦੀ ਚੈਕਿੰਗ ਕੀਤੀ ਗਈ ਤੇ weaponrecover ਹੋਇਆ। ਹੁਣ ਪੁਲਿਸ ਇਹ ਜਾਂਚ ਕਰ ਰਹੀ ਹੈ ਕਿ ਵੈਪਨ ਕਿੱਥੋਂ ਲੈ ਕੇ ਆਏ ਸੀ, ਲੀਗਲ ਹੈ ਜਾਂ ਫਿਰ ਇਲੀਗਲ ਹੈ। ਔਰ ਵੈਸੇ ਵੀ ਸ਼ੱਕ ਦੀ ਸੂਈ ਇਲੀਗਲ ਪਾਸੇ ਜਾ ਰਹੀ ਹੈ, ਕਿਉਂਕਿ ਜੇਕਰ ਲੀਗਲ ਹੁੰਦਾ ਇਹ ਡਾਕੂਮੈਂਟ ਦਿਖਾ ਕੇ ਈਜ਼ੀਲੀ ਜਾ ਸਕਦੇ ਸੀ, ਕਿਉਂਕਿ ਵੈਪਨ ਸਰਕਾਰ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਮਿਲਦਾ। ਇਲੀਗਲ ਵੈਪਨ ਹੋ ਸਕਦਾ ਹੈ, ਇਸ ਕਰਕੇ ਇਹ ਭੱਜ ਗਏ ਸੀ, ਹੋ ਸਕਦਾ ਕੋਈ ਵਾਰਦਾਤ ਕਰਕੇ ਆਏ ਹੋਣ ਜਾਂ ਕਰਨ ਜਾਣਾ ਹੋਵੇ। ਹੁਣ ਪੁਲਿਸ ਇਹਨਾਂ ਦੀ ਪੁੱਛ ਪੜਤਾਲ ਕਰ ਰਹੀ ਹੈ, ਕਾਬੂ ਕਰ ਲਿਆ, ਹਵਾਲਾਤ ਦੇ ਵਿੱਚ ਬਿਠਾ ਦਿੱਤਾ, ਹਵਾਲਾਤ ਦੀ ਹੁਣ ਇਹ ਰੋਟੀ ਖਾ ਰਹੇ ਨੇ ਔਰ ਪੁਲਿਸ ਇਹਨਾਂ ਨੂੰ ਚੰਗੀ ਤਰ੍ਹਾਂ ਰਗੜ ਰਹੀ ਹੈ। ਹੁਣ ਪੁੱਛ ਰਹੀ ਹੈ ਕਿ ਦੱਸੋ ਆਖਿਰਕਾਰ ਭੱਜੇ ਤਾਂ ਭੱਜੇ ਹੀ ਕਿਉਂ? ਤਾਂ ਹੁਣ ਇਹ ਵੱਖਰੇ ਵੱਖਰੇ ਸਵਾਲ ਪੈਦਾ ਹੋ ਰਹੇ ਨੇ, ਜਿਨ੍ਹਾਂ ਦੇ ਜਵਾਬ ਉਮੀਦ ਹੈ ਕਿ ਪੁਲਿਸ ਛੇਤੀ ਦੇਵੇਗੀ। ਲੇਕਿਨ ਹੁਣ ਸ਼ੁਰੂਆਤੀ ਜਾਂਚ ਵਿੱਚ ਪੁਲਿਸ ਨੇ ਇੰਨਾ ਦੱਸਿਆ ਹੈ ਕਿ ਅਸੀਂ ਇਹਨਾਂ ਤੋਂ ਪੁੱਛ ਪੜਤਾਲ ਕਰ ਰਹੇ ਹਾਂ। ਪਹਿਲੀ ਨਜ਼ਰ 'ਚ ਇਹੀ ਲੱਗਦਾ ਕਿ ਇਹ ਬਦਮਾਸ਼ ਕੋਈ ਗਲਤ ਕੰਮ ਕਰਕੇ ਆਏ ਸੀ ਜਾਂ ਫਿਰ ਜਾ ਰਹੇ ਸੀ, ਔਰ ਇਹ ਜਿਹੜਾ ਵੈਪਨ ਹੈ ਇਲੀਗਲ ਹੈ ਜਾਂ ਇਲੀਗਲ ਹੈ, ਹਰ ਐਸਪੈਕਟ ਤੋਂ ਇਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਮੌਕੇ ਦੇ ਉੱਤੇ ਸਾਡੇ ਸਹਿਯੋਗੀ ਮਨਜੋਤ ਕੰਗ ਵੀ ਮੌਜੂਦ ਸੀ। ਮਨਜੋਤ ਨੇ ਇਹ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਈਆਂ, ਪੁਲਿਸ ਮੁਲਾਜ਼ਮ ਦੇ ਨਾਲ ਗੱਲਬਾਤ ਵੀ ਕੀਤੀ। ਇਸ ਤੋਂ ਬਾਅਦ ਅਫਸਰ ਕੀ ਕਹਿ ਰਹੇ ਨੇ, ਮੌਕੇ ਦਾ ਕੀ ਮਾਹੌਲ ਸੀ, ਅੱਜ ਜ਼ਰਾ ਸੁਣੋ ਸਾਰੀ ਗੱਲ।
ਪੰਜਾਬ ਪੁਲਿਸ ਵੱਲੋਂ ਲਗਾਤਾਰ ਸ਼ਰਾਰਤੀ ਅਨਸਰਾਂ ਔਰ ਇਲੀਗਲ ਐਕਟੀਵਿਟੀਜ਼ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਜਾਂਦੀ ਹੈ, ਜਿਸ ਤੋਂ ਬਾਅਦ ਅੱਜ banur ਥਾਣੇ ਦੇ ਇਲਾਕੇ ਦੇ ਵਿੱਚ banur ਪੁਲ ਦੇ ਨਜ਼ਦੀਕ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦੀਆਂ ਇਹ ਗੱਡੀਆਂ ਜਿਹੜੀਆਂ ਨੇ ਉਹ ਵੀ ਤਸਵੀਰਾਂ ਜ਼ਰੀਏ ਦਿਖਾਉਂਦੇ ਔਰ ਤਿੰਨ ਲੋਕ ਜਿਹੜੇ ਨੇ ਉਹ ਇੱਥੋਂ ਕਾਬੂ ਕੀਤੇ ਹੈ। ਤਾਂ ਹਰਿਆਣਾ ਨੰਬਰ ਕਾਰ ਦੇ ਵਿੱਚ ਸਵਾਰ ਹੋ ਕੇ banur ਪੁਲ ਤੋਂ ਨਿਕਲੇ, ਜਿਸ ਤੋਂ ਬਾਅਦ ਇਹ ਚੀਜ਼ਾਂ ਪੂਰੀ ਤਰ੍ਹਾਂ ਕਿਤੇ ਨਾ ਕਿਤੇ ਪੁਲਿਸ ਨੂੰ ਸ਼ੱਕ ਹੋਇਆ, ਕਿਉਂਕਿ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਹਾਲਾਂਕਿ ਰੁਕੇ ਨਹੀਂ, ਪਰ ਉਸ ਤੋਂ ਬਾਅਦ ਲਗਾਤਾਰ ਇਹ ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਪਿੰਡ ਦੇ ਵਿੱਚ ਵੜ ਕੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਦੀ ਹੁੰਦੇ ਹੋਏ, ਹਾਲਾਂਕਿ ਪੁਲਿਸ ਨੂੰ ਇਹ ਵੀ ਸ਼ੱਕ ਸੀਗਾ ਕਿ ਕਿਸੇ ਤਰੀਕੇ ਦਾ ਕੋਈ ਗਲਤ ਕੰਮ ਕਰਨ ਦੇ ਲਈ ਜਾਂ ਇਲੀਗਲ ਜਿਹੜੀ ਐਕਟੀਵਿਟੀਜ਼ ਦੇ ਵਿੱਚ ਜਿਹੜੀਆਂ ਨੇ ਉਹ ਇਨਵੋਲਵ ਨੇ। ਤਾਂ ਸਿੱਧੇ ਤੌਰ ਦੇ ਉੱਪਰ ਇਹ ਪੂਰੀਆਂ ਤਸਵੀਰਾਂ ਜਿਹੜੀਆਂ ਨੇ ਉਹ ਇਹ ਤਿੰਨ ਨੌਜਵਾਨ ਨੇ, ਹਾਲਾਂਕਿ ਕਿੱਥੋਂ ਦੇ ਰਹਿਣ ਵਾਲੇ ਨੇ, ਕਿਹੜੀਆਂ ਚੀਜ਼ਾਂ ਦੇ ਵਿੱਚ ਇਨਵੋਲਵ ਨੇ, ਕਿਹੜੇ-ਕਿਹੜੇ ਹੋਰ ਗੈਰ ਕਾਨੂੰਨੀ ਕੰਮ ਜਿਹੜੇ ਇਹਨਾਂ ਵੱਲੋਂ ਕੀਤੇ ਜਾ ਰਹੇ ਨੇ, ਤਾਂ ਇਹ ਸਭ ਚੀਜ਼ਾਂ ਕੁਝ ਹੀ ਸਮੇਂ ਦੇ ਵਿੱਚ ਸਪਸ਼ਟ ਹੋਣਗੀਆਂ, ਕਿਉਂਕਿ ਪੁਲਿਸ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਔਰ ਇਹ ਗੱਡੀ ਜਿਹੜੀ ਹੈ, ਇਸ ਗੱਡੀ ਦੇ ਵਿੱਚ ਸਵਾਰ ਹੋ ਕੇ ਇਹ ਤਿੰਨੇ ਨੌਜਵਾਨ banur ਤੋਂ ਪਟਿਆਲਾ ਤੋਂ ਹੁੰਦੇ ਹੋਏ banur ਵਾਲੇ ਪਾਸੇ ਨੂੰ ਆਏ ਸੀਗੇ ਔਰ ਪਟਿਆਲਾ ਔਰ banur ਪੁਲ ਦੇ ਵਿਚਕਾਰ ਇਹਨਾਂ ਨੂੰ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਸਿੱਧੀਆਂ ਤਸਵੀਰਾਂ ਪੁਲਿਸ ਦੀਆਂ ਇਹ ਗੱਡੀਆਂ ਹਾਲਾਂਕਿ ਵੱਖ-ਵੱਖ ਪਿੰਡਾਂ ਦੇ ਵਿੱਚੋਂ ਹੋ ਕੇ ਅੱਗੇ ਰਾਸਤਾ ਬੰਦ ਸੀ, ਤਾਂ ਇਹਨਾਂ ਨੂੰ ਇੱਕ ਸੱਕੀ ਨਾਲੇ ਦੇ ਨਜ਼ਦੀਕ ਪੁਲਿਸ ਨੇ ਹਿਰਾਸਤ ਚ ਲਿਆ। ਤਾਂ ਇਹ ਗੱਡੀ ਹੈ HR 21, ਯਾਨੀ ਕਿ HR 21 number ਇਹ ਗੱਡੀ ਜਿਹੜੀ ਹੈ, ਜਿੱਥੇ ਇਹਨਾਂ ਵੱਲੋਂ ਪੁਲਿਸ ਨੂੰ ਵੀ ਟੱਕਰ ਮਾਰਦੇ ਹੋਏ ਇੱਥੋਂ ਫਰਾਰ ਹੋ ਗਏ ਸੀ। ਹਾਲਾਂਕਿ ਵੱਖ-ਵੱਖ ਗਤੀਵਿਧੀਆਂ ਜਿਹੜੀਆਂ ਉਹ ਪੁਲਿਸ ਵੱਲੋਂ ਹੁਣ ਵੈਰੀਫਾਈ ਕੀਤੀਆਂ ਜਾਣਗੀਆਂ ਕਿ ਅਕਸਰ ਇਹਨਾਂ ਦੇ ਵਿੱਚ ਕੀ ਪੂਰਾ ਘਟਨਾਕ੍ਰਮ ਕੀ ਸੀਗਾ, ਕਿਉਂ ਇਹਨਾਂ ਵੱਲੋਂ ਗੱਡੀਆਂ ਨੂੰ ਇਸ ਤਰ੍ਹਾਂ ਭਜਾਇਆ ਗਿਆ। ਔਰ ਹਾਲਾਂਕਿ ਇੱਥੋਂ ਤੱਕ ਵੀ ਲਿਹਾਜ਼ ਨਹੀਂ ਕੀਤਾ ਗਿਆ ਕਿ ਲਾਗਲੇ ਪਿੰਡ ਦੇ ਵਿੱਚ ਬੱਚੇ ਨੇ, ਬਜ਼ੁਰਗ ਨੇ, ਕਿਤੇ ਜਿਹੜੀ ਗੱਡੀ ਦੇ ਨਾਲ ਉਹਨਾਂ ਦੀ ਟੱਕਰ ਨਾ ਹੋ ਸਕੇ। ਤਾਂ ਹਾਲਾਂਕਿ ਅਖੀਰ ਹੁਣ ਪੁਲਿਸ ਵੱਲੋਂ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਦੀ ਹੁੰਦੇ ਹੋਏ, ਵੱਖ-ਵੱਖ ਜਗ੍ਹਾਵਾਂ ਦੇ ਵਿੱਚੋਂ ਦੀ ਹੁੰਦੇ ਹੋਏ ਪੁਲਿਸ ਨੇ ਇਹਨਾਂ ਨੂੰ ਕਾਬੂ ਕੀਤਾ ਔਰ ਪੁਲਿਸ ਥਾਣਾ banur ਦੀ ਜਿਹੜੀ ਪੁਲਿਸ ਹੈ ਉਹਨਾਂ ਵੱਲੋਂ ਇਸ ਨੂੰ ਕਾਬੂ ਕੀਤਾ ਗਿਆ। ਤਾਂ ਹਾਲਾਂਕਿ ਇਹ ਜਿਹੜੀ ਸਥਿਤੀ ਹੈ ਉਹ ਕਿਸ ਤਰੀਕੇ ਦੇ ਨਾਲ ਬਰਕਰਾਰ ਰਹੀ, ਕਿਉਂਕਿ ਇਹ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ HR 21D 550 5585 number ਇਹ ਗੱਡੀ ਹੈ।
ਤਾਂ ਹੁਣ ਸਿੱਧੇ ਤੌਰ ਦੇ ਉੱਪਰ ਇਹ ਵੈਰੀਫਾਈ ਕਰਨਾ ਹੋਵੇਗਾ ਕਿ ਇਹ ਕਿਸ ਗਤੀਵਿਧੀਆਂ ਤਹਿਤ, ਕਿਹੜੀਆਂ ਗਤੀਵਿਧੀਆਂ ਇਹਨਾਂ ਵੱਲੋਂ ਕੀਤੀਆਂ ਗਈਆਂ ਸੀ, ਜਿਸ ਦੇ ਤਹਿਤ ਹੁਣ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਤਾਂ ਵੱਡੇ ਤੌਰ ਦੇ ਉੱਪਰ HR 21 R 5586 number ਇਹ ਪੂਰੀ ਕਾਰ ਹੈ ਔਰ ਹੰਡਾਈ ਮਾਰਕਾ ਗੱਡੀ, ਔਰ ਕਿਤੇ ਨਾ ਕਿਤੇ ਇਸ ਦੇ ਬਾਰੇ ਵੀ ਹੁਣ ਵੈਰੀਫਿਕੇਸ਼ਨ ਕੀਤੀ ਜਾਣੀ ਹੈ ਕਿ ਅਕਸਰ ਇਸ ਦੇ ਵਿੱਚ ਹੋਇਆ ਕੀ ਸੀ, ਕਿਉਂ ਸਵਾਰ ਹੋ ਕੇ ਇਸ ਪਾਸੇ ਨੂੰ ਆਏ ਸੀ ਔਰ ਘਟਨਾਕ੍ਰਮ ਜਿਹੜਾ ਉਹ ਪੂਰਾ ਕੀ ਸੀਗਾ। ਤਾਂ ਸਿੱਧੇ ਤੌਰ ਦੇ ਉੱਪਰ ਪੁਲਿਸ ਨੇ ਇਹਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ। SHO banur ਦੀ ਅਗਵਾਈ ਦੇ ਵਿੱਚ ਪੂਰਾ ਆਪਰੇਸ਼ਨ ਕੀਤਾ ਗਿਆ।
ਅੱਜ ਵਕਤ ਕਰੀਬ 5 ਵਜੇ ਪੁਲਿਸ ਪਾਰਟੀ ਵੱਲੋਂ ਬਨੂੜ ਤੇ ਤੇਪਲਾ ਰੋਡ ਤੇ ਨਾਕਾਬੰਦੀ ਕੀਤੀ ਗਈ ਸੀ। ਇਸ ਦੌਰਾਨ ਇੱਕ ਗੱਡੀ ਹਰਿਆਣਾ ਨੰਬਰ ਚਿੱਟੇ ਰੰਗ ਦੀ, ਜਿਹਨੂੰ ਹੱਥ ਦੇ ਕੇ ਰੋਕਿਆ ਗਿਆ ਤਾਂ ਗੱਡੀ ਦੀ ਚੈਕਿੰਗ ਕੀਤੀ ਗਈ ਤਾਂ ਇਸ ਦੌਰਾਨ ਗੱਡੀ ਵਿੱਚ ਇੱਕ ਬੈਗ ਪਿਆ ਸੀ, ਜਿਸ ਬੈਗ ਨੂੰ ਖੋਲ੍ਹਿਆ ਤਾਂ ਉਹਦੇ ਵਿੱਚੋਂ ਇੱਕ ਅਸਲਾ ਦਿਖਾਈ ਦਿੱਤਾ। ਅਸਲੇ ਬਾਰੇ ਜਦੋਂ ਹੀ ਪੁਲਿਸ ਗੱਡੀ ਵਿੱਚ ਬੈਠੇ ਨੌਜਵਾਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਗੱਡੀ ਉੱਥੋਂ ਭਜਾ ਲਈ, ਜਿਸ ਦੇ ਮਗਰ ਅਸੀਂ ਆਪਣੀ ਸਰਕਾਰੀ ਤੇ ਪ੍ਰਾਈਵੇਟ ਗੱਡੀ ਲਾ ਕੇ ਅਸੀਂ ਉਹਨਾਂ ਨੂੰ ਤਕਰੀਬਨ 2-3 ਕਿਲੋਮੀਟਰ ਅੱਗੇ ਜਾ ਕੇ ਬਨੂੜ ਦੀ ਹੱਦ ਦੇ ਵਿੱਚ ਉਹਨਾਂ ਨੂੰ ਕਾਬੂ ਕੀਤਾ। ਕਾਬੂ ਕਰਨ ਤੋਂ ਉਪਰੰਤ ਇਹ ਪਾਇਆ ਗਿਆ ਵੀ ਇਹ ਨੌਜਵਾਨ ਤਿੰਨੋਂ ਹਿਸਾਰ ਹਰਿਆਣੇ ਦੇ ਰਹਿਣ ਵਾਲੇ ਆ। ਇਹ ਕਿੱਥੋਂ ਵੈਪਨ ਲੈ ਕੇ ਆਏ ਤੇ ਇਹਨਾਂ ਨੇ ਕਿੱਥੇ ਵਰਤਣਾ ਸੀਗਾ, ਇਸ ਸੰਬੰਧੀ ਤਫਤੀਸ਼ ਜਾਰੀ ਹੈ ਤੇ ਜੈਸਾ ਕਾਨੂੰਨ ਮੁਤਾਬਕ ਕਾਰਵਾਈ ਹੈ, ਆਰਮਜ਼ ਐਕਟ ਦਾ ਮੁਕੱਦਮਾ ਦੇ ਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਤਾਂ ਸਿੱਧੇ ਤੌਰ ਦੇ ਉੱਪਰ ਦੇਖਿਆ ਜਾਵੇ ਕਿਹੜੇ-ਕਿਹੜੇ ਕੰਮਾਂ ਦੇ ਵਿੱਚ ਇਹ ਇਨਵੋਲਵ ਸੀਗੇ, ਕਿਤੇ ਐਕਸਟੋਰਸ਼ਨ ਦੀ ਕਾਲ ਸੀ ਜਾਂ ਕੋਈ ਫਰਾਡ ਕਾਲ ਸੀਗਾ ਔਰ ਉਸ ਤੋਂ ਇਲਾਵਾ ਕਿਸੇ ਤਰੀਕੇ ਦੀ ਕੋਈ ਹੋਰ ਗਤੀਵਿਧੀਆਂ ਦੇ ਵਿੱਚ ਇਨਵੋਲਵ ਸੀਗੇ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਵੈਰੀਫਾਈ ਕੀਤੀਆਂ ਜਾਣਗੀਆਂ। ਕੈਮਰਾ ਪਰਸਨ ਧਨੰਜੇ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC news, Banur.